ਮੈਂ ਜੀ, ਮੇਰਾ ਨਾਮ ਰਸਾਲ ਸਿੰਘ ਔਰ ਬਾਬਾ ਰਸਾਲ ਸਿੰਘ ਜੀ, ਮੈਂ ਮਹਿੰਦਰਾ ਕੋਲ ਪਿੰਡ ਸੁਲਤਾਨਵਿੰਡ ਤੋਂ ਰਹਿਣ ਵਾਲੇ ਹਾਂ। ਤੇ ਇਸ ਕਰਕੇ ਅੱਜ ਜਿਹੜੀ ਘਟਨਾ ਵਾਪਰੀ ਆ, ਪੁਲਿਸ ਨੇ ਸਾਨੂੰ ਜਿੰਨਾ ਵੀ ਆਸ਼ਵਾਸਨ ਪੂਰਾ ਦਿੱਤਾ ਹੈ ਵੀ ਇਹਨਾਂ ਦੇ ਪਰਚਾ ਦਰਜ ਹੋ ਕੇ ਚੁੱਕਾ, ਜੋ ਵੀ ਅਸੀਂ ਇਹਨਾਂ ਦੇ ਨਾਲ, ਇਹ ਸਾਡੇ ਨਾਲ ਪ੍ਰੋਪਰ ਸਾਨੂੰ ਗੱਡੀ ਲੱਭਣ ਦੀ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਡਰਾਈਵਰ ਨਹੀਂ ਫੜਿਆ ਗਿਆ?
ਨਹੀਂ, ਡਰਾਈਵਰ ਨਹੀਂ ਫੜਿਆ, ਡਰਾਈਵਰ ਭੱਜ ਗਿਆ ਜੀ। ਉਸ ਕਾਰਨ ਦੇ ਵਿੱਚ ਇਹ ਪੁਲਿਸ ਦੀ ਜ਼ਿੰਮੇਵਾਰੀ, ਸਾਨੂੰ ਇਹ ਪ੍ਰੋਪਰ ਤੇ ਸਾਨੂੰ ਇਹਨਾਂ ਦੇਣਗੇ ਤੇ ਅਸੀਂ ਅੱਜ ਪੋਸਟਮਾਰਟਮ ਤੇ ਹੁਣ ਡੈੱਡ ਬੋਡੀ ਗੜੀ ਖੜ ਕੇ ਇਹਦਾ ਜੋ ਵੀ ਹੋਏਗਾ ਸਾਨੂੰ ਪੁਲਿਸ ਇਨਸਾਫ ਦਿਵਾਊਗੀ।
ਡੈਥ ਹੋਈ, ਕਿੰਨੀ ਉਮਰ ਸੀ?
ਉਮਰ ਇਹਨਾਂ ਦੇ ਕਿੰਨੇ ਕੁ ਹੋ ਸਕਦੀ, ਮੇਰੇ ਕੋਲ 40 ਕੁ ਦੀ, 35 40 ਸਾਲ ਦੀ ਉਮਰ ਦੇ ਵਿੱਚ ਵਿੱਚ ਹੈਗੇ ਸੀ ਅਸੀਂ। ਹਾਂਜੀ, ਅਸੀਂ ਨੇ ਉਸ ਕਰਕੇ 40 ਸਾਲ ਦੀ ਉਮਰ ਦੇ ਇਸ ਜਾ ਰਹੇ ਤਰਨਤਾਰਨ ਨੂੰ ਜਾ ਰਹੇ ਸੀ ਨਾਲ ਅੱਜ ਹਾਂਜੀ। ਹਾਂ, ਇਸ ਕਰਕੇ ਇਹ ਸਾਨੂੰ ਪ੍ਰੋਪਰ ਪੁਲਿਸ ਨੇ ਜਿਹੜਾ ਆਸ਼ਵਾਸਨ ਦਿੱਤਾ ਸੀ, ਤਦ ਡੈਡ ਬੋਡੀ ਚੁੱਕੀ ਆ, ਫਿਰ ਸਾਨੂੰ ਕੋਈ ਆਲਾ ਪਰਚਾ ਦਰਜ ਹੋ ਜਾਣਾ, ਫਿਰ ਸਾਨੂੰ ਦੇਵੇਗੇ।
ਹਾਂਜੀ, ਕੀ ਨਾਮ ਹੈ ਜੀ?
ਮਨਜੀਤ ਕੌਰ।
ਤੁਹਾਡਾ ਕੀ ਨਾਮ ਹੈ?
ਲਵਪ੍ਰੀਤ।
ਕੀ ਗੱਲਬਾਤ ਕੀ ਹੋਈ ਹੈ?
ਮੈਂ ਜਾਣਦੇ ਭੈਣ ਹੁਣਾਂ ਕੋ ਇਹ ਤੇ ਰਾਹ 'ਚ ਟਰੱਕ ਵਾਲਾ ਸੁੱਟ ਗਿਆ ਸਾਈਡ ਮਾਰ ਕੇ, ਤੇ 11 ਵਜੇ ਦਾ ਹੋਇਆ ਜੇ ਤੇ ਆਹ ਲੋ 6 6:30 7 ਵੱਜ ਗਏ, ਕੋਈ ਇਨਸਾਫ ਨਹੀਂ ਜੇ ਮਿਲਿਆ।
ਕਿੱਥੇ ਰਹਿੰਦੇ ਹੋ?
ਸੁਲਤਾਨਵਿੰਡ, ਪੱਤੀ ਮਸੂਰ ਦੀ। ਹਾਂਜੀ।
ਤੇ ਕਿੰਨੇ ਵਜੇ ਦਾ ਐਕਸੀਡੈਂਟ ਹੋਇਆ?
ਇਹ 11 11:15 ਇੰਨਾ ਕੁ ਟਾਈਮ ਹੈਗਾ ਏ।
ਧਰਨਾ ਕਿਉਂ ਲਾਇਆ?
ਧਰਨਾ ਇਨਸਾਫ ਨਹੀਂ ਮਿਲਣ ਦਿਆ, ਕੋਈ ਮੁਲਾਜ਼ਮ ਨਹੀਂ ਪਹੁੰਚਿਆ। ਹਾਂਜੀ, 1 ਵਜੇ। ਸਾਨੂੰ ਇਨਸਾਫ ਚਾਹੀਦਾ ਹੈ।
ਅੱਜ ਜੀ ਇੱਥੇ ਐਕਸੀਡੈਂਟ ਹੋ ਗਿਆ ਸੀ, ਜਿਹਦੇ ਵਿੱਚ ਬੀਬੀ ਮਨਜੀਤ ਕੌਰ ਜੀ ਦੀ ਡੈਥ ਹੋਈ ਆ ਤੇ ਉਹ ਅਸੀਂ ਪਰਚਾ ਦਰਜ ਕਰ ਰਹੇ ਹਾਂ ਜੀ, ਤੇ ਇਹਦੇ ਵਿੱਚ ਜੋ ਬਣਦੀ ਕਾਨੂੰਨੀ ਕਾਰਵਾਈ ਕਰਕੇ ਟਰੱਕ ਨੂੰ ਫੜ ਕੇ ਤੇ ਉਹਨੂੰ ਬਣਦੀ ਕਾਨੂੰਨ ਅਨੁਸਾਰ ਸਜ਼ਾ ਦਿੱਤੀ।
ਐਕਸੀਡੈਂਟ ਸਵੇਰ ਦਾ ਹੋਇਆ ਤੇ ਹਾਲੇ ਤੱਕ ਧਰਨਾ ਲੱਗਾ?
ਵੇਖੋ ਜੀ, ਧਰਨਾ ਲੱਗਣ ਦਾ ਕਾਰਨ ਇਹ ਸੀਗਾ ਵੀ ਪਰਿਵਾਰ ਕੋਈ ਕਹਿੰਦੇ ਸੀ ਵੀ ਟਰੱਕ ਫੜਿਆ ਜਾਏ। ਅਸੀਂ ਪੁਲਿਸ ਉਸੇ ਵੇਲੇ ਮੌਕੇ ਤੇ ਆ ਗਈ ਸੀ, ਪਰਿਵਾਰ ਦੀ ਸਹਿਮਤੀ ਹੋ ਗਈ ਜੀ। ਅਸੀਂ ਡੈੱਡ ਬੋਡੀ ਪੋਸਟਮਾਰਟਮ ਵਾਸਤੇ ਜਮ੍ਹਾਂ ਕਰਵਾ ਰਹੇ ਹਾਂ ਤੇ ਸਾਡੇ ਬਾਬਾ ਜੀ ਆਏ ਨੇ ਨਾਲ, ਅਸੀਂ ਸਾਰੇ ਰਲ ਮਿਲ ਕੇ ਮਸਲਾ ਹੱਲ ਕਰ ਲਿਆ। ਬਿਲਕੁਲ ਜੀ, ਬਿਲਕੁਲ।
ਅਮਰਜੀਤ।
ਹਾਂਜੀ, ਕੀ ਗੱਲਬਾਤ ਹੋਈ ਹੈ?
ਭੈਣ ਕੋ ਜਾਂਦੇ ਸੀ ਤੇ ਟਰੱਕ ਵਾਲਾ ਮਾਰ ਗਿਆ ਸਾਈਡ ਉਹਨਾਂ ਨੂੰ। ਹਾਂਜੀ, ਤੇ ਉਹ ਘੜੀਸ ਕੇ ਲੈ ਗਿਆ ਨਾਲ ਹੀ। ਹਾਂ।
ਤੇ ਕਿੰਨੇ ਵਜੇ ਦੀ ਗੱਲ ਹੈ?
12 ਵਜੇ ਦੀ।
ਉਹ 11 11:30
ਯਾਰ ਘਰੋਂ ਚੱਲੇ ਸੀ ਭੈਣ ਕੋਈ। ਹਾਂਜੀ।
ਤੇ ਕੀ ਸੁਣਵਾਈ ਨਹੀਂ ਹੋਈ?
ਨਾ, 11 ਵਜੇ ਦੇ 12 ਵਜੇ ਦੇ ਬੈਠੇ ਇੱਥੇ। ਹਾਂ, ਹਾਂਜੀ।
ਕਿੰਨੇ ਵਜੇ?
ਹਾਂ, 12 ਵਜੇ ਲੈ ਕੇ ਪਤਾ ਨੀ ਲੱਗੇ ਮਾਸੜ
12 11 11:30 ਵਜੇ।
ਪਹੁੰਚੀ ਪਏ 1:30 ਵਜੇ ਪਹੁੰਚੇ ਕੋਈ।
1 ਵਜੇ, 1 ਵਜੇ।
ਸਾਨੂੰ ਇਨਸਾਫ ਚਾਹੀਦਾ ਵਾ, ਸਵੇਰ ਦੀ ਲਾਸ਼ ਪਈ ਇੱਥੇ।
ਜਦੋਂ ਇੰਨੇ ਕੈਮਰੇ ਲੱਗੇ।